ਉਹ ਅੱਗੇ ਫਿਰ ਹੈ ਨਹੀਂ, ਪਿੰਡਾਂ ਤਾਂ ਹੈ ਨਹੀਂ।
ਹੂੰ।
ਮਸਲਾ ਚੱਕੀ ਚਲਾਈ ਵੀ ਹੈਗੀ ਹੈ।
ਇਹ ਚੱਕੀ ਆ ਇਹ।
ਅੱਛਾ।
ਇਹ ਉਹਨੂੰ ਘੁਮਾਤਾ ਆ, ਘੁੰਮੂਗਾ।
ਇਹ ਚੱਕੀ ਨਾ 6 ਮਹੀਨੇ ਚੱਲੀ ਹੈ।
ਅੱਛਾ।
6 ਮਹੀਨੇ ਚਲਾਈ ਇਹਨਾਂ ਨੇ।
ਹੂੰ।
ਇੱਕ ਇਹਨਾਂ ਕੋਲ ਨਾ ਸਾਹਨ, ਇੱਕ ਇਹਨਾਂ ਕੋਲ ਨਹੀਂ ਤਾਂ ਹੈਗਾ, ਇਲਾਕੇ ਵਿੱਚ ਸਾਹਨ ਆਇਆ ਤਾ।
ਹੂੰ।
ਬਹੁਤ ਭੂਸਰਾ ਸਾਲਾ ਮਾਰਦਾ ਜ਼ਿਆਦਾ, ਬਲਈਆਂ ਕਰਦਾ ਬਹੁਤ।
ਹੂੰ। ਹੂੰ।
ਉਹ ਫਿਰ ਇੱਥੇ ਜਾਂਦਾ ਜਿਹੜਾ ਇਹ ਉਰੇ ਗਊਸ਼ਾਲਾ ਬਣੀ ਹੁਣ ਵੀ ਹੈਗੀ ਜਾਣੀ।
ਅੱਛਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਜੀ, ਪਹੁੰਚੇ ਉਹਦੇ ਮੋਟਰ ਪਰ। ਤੇ ਆਪਾਂ ਅੱਜ ਚੱਲੇ ਆ ਬਾਈ, ਕਿੱਥੇ ਚੱਲੇ ਵਿੰਦਰ?
ਨਦੀ ਕਿ ਨਹੀਂ ਜਾ ਕੇ ਆਉਣਾ?
ਨਦੀ ਕਿੰਨੀ ਬਾਈ, ਉਹ ਜਿਹੜਾ ਸਾਨੂੰ ਮੰਡ ਵਾਲਾ ਗੁਰਦੁਆਰਾ ਜੀ, ਅੱਜ ਉਹਦੇ ਕਰਾਉਣੇ ਆ ਪ੍ਰੋਪਰ ਦਰਸ਼ਨ। ਬਾਕੀ ਤੁਹਾਨੂੰ ਮਾਸੜ ਤਾਂ ਬਾਈ ਦਿਖਾਉਂਦਾ ਰਹਿੰਦਾ ਏ। ਸਾਨੂੰ ਥੋੜਾ ਜਿਹਾ ਉੱਥੇ ਅੱਜ ਕੰਮ ਵੀ ਆ, ਤੁਹਾਨੂੰ ਕੰਮ ਵੀ ਦੱਸੂਗੇ ਗਿਆ ਏ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਉੱਥੇ ਜਾ ਕੇ। ਸੀਪਾ ਗਿਆ ਰੁਮਾਲ ਲੈਣ, ਰੁਮਾਲ ਨਹੀਂ ਦਾ ਹੈ ਸੀਪੇ ਕੋਲ। ਬਾਕੀ ਸਾਡੇ ਨਾਲ ਪਾਠੀ ਸਾਹਿਬਾਨ ਜੀ ਪਹੁੰਚੇ ਹੋਏ, ਸਾਨੂੰ ਉੱਥੇ ਕੋਈ ਬਹੁਤਾ ਉਹ ਨਹੀਂ ਹੈ।
ਸਤਿ ਸ੍ਰੀ ਅਕਾਲ ਭਾਈ ਸਾਰੇ, ਸਤਿ ਸ੍ਰੀ ਅਕਾਲ।
ਹੋ ਵਿੰਦਰ।
ਸਤਿ ਸ੍ਰੀ ਅਕਾਲ। ਠੀਕ ਆ।
ਮੈਨੂੰ ਵੀ ਅੱਜ ਯਾਰ ਕੰਮ ਜਾ ਪਹਿਲਾਂ ਇੱਕ ਰਿਸ਼ਤੇਦਾਰ ਹੀ ਜੇ ਨਾ, ਰਿਸ਼ਤੇਦਾਰ ਵਾਲੇ ਗਏ ਵੀ ਬਾਹਰ ਸਾਰੇ ਹੀ ਆਪਣੇ।
ਹੂੰ। ਅੱਛਾ।
ਉਹਨਾਂ ਦੇ ਇੱਥੇ ਪਿੱਛੇ ਮਿਸਤਰੀ ਲਾਇਆ ਵਾ ਘਰਦਿਆਂ ਨੇ।
ਅੱਛਾ।
ਮੈਨੂੰ ਕਹਿੰਦੇ ਦੇਖ ਕੇ ਉੱਥੇ ਸਲਾਹ ਦੇ ਗਿਆ। ਹੁਣ ਦੂਏ ਦੇ ਕੰਮ 'ਚ ਸਲਾਹ ਥੋੜੀ ਜਿਹੀ ਔਖੀ ਹੋ ਜਾਂਦੀ ਜਾ ਕੇ, ਸਮਝਿਆ?
ਹੂੰ। ਔਖਾ ਹੋ ਜਾਂਦਾ ਕੰਮ। ਹੂੰ।
ਲੈ ਵੀ ਜ਼ਿੰਮੇਵਾਰੀ ਆਪਣੇ ਕੋਲ ਹੋਵੇ।
ਆਹ ਜ਼ਿੰਮੇਵਾਰੀ ਆਪਣਾ ਜ਼ਿੰਮੇਵਾਰੀ ਦੰਦੇ ਕਹਿੰਦੇ ਕੋਠੀ ਪਾਉਣੀ, ਪਿੱਛੇ ਕੋਠੀ ਪਾ ਦੇ ਇੰਨੀ
ਹੂੰ।
ਅੱਛਾ।
ਵੀ ਸਾਂਭ ਹੁੰਦੀ ਹੈਗੀ।
ਹੂੰ।
ਜੇ ਤਾਂ ਨੇੜੇ ਹੋਵੇ ਫਿਰ ਤਾਂ ਹੈਗੀ ਹੈ।
ਹਾਂ।
ਹੁਣ ਆ ਜਾਨ ਮਹੱਲਾ ਕਿਹਾ ਵਾ ਇੱਥੇ ਅਸੀਂ ਘਰ ਵਾਲਾ ਕੰਮ ਹੈ।
ਹਾਂ।
ਜੇ ਮਾੜਾ ਜਿਹਾ ਅੱਗੇ ਪਿੱਛੇ ਚਲੀ ਜਾ ਜਣੀ ਮਿਸਤਰੀ ਨੂੰ ਆਇਆ ਵੀ ਪਤਾ ਨਹੀਂ ਕਿਹੜੇ ਟਾਈਮ ਉਹਨੂੰ ਨਿਕਲੂ ਕਿੱਧਰ ਤੇ।
ਹੂੰ।
ਇੱਕ ਜੇ ਹੁਣ ਮਹਿਕ ਹੈਗਾ ਤਾਂ ਹੈਗਾ ਉਰੇ, ਮਹਿਕ ਦੇ ਕੋਈ ਨਾਂ ਨਾਲ ਦਾ ਹੀ ਉਰੇ, ਨਾ ਉਹਨੇ ਬੋਲਣਾ, ਨਾ ਕੋਈ ਕੰਮ ਨਾਲ ਟੈਨਸ਼ਨ, ਨਾ ਉਹ ਮਿਸਤਰੀ ਨੂੰ ਟੈਨਸ਼ਨ ਉਹਦੀ ਵੀ ਇਹਨੂੰ ਪਤਾ ਨਾ ਇਹਨੂੰ ਪਤਾ, ਉਹਨੂੰ ਆਪ ਹੀ ਨਹੀਂ ਪਤਾ ਹੈਗਾ, ਮਿਸਤਰੀ ਨੂੰ ਕੀ ਦੱਸੂਗਾ ਉਹ।
ਹੂੰ। ਹੂੰ। ਟੈਨਸ਼ਨ ਨਹੀਂ ਲੈਂਦਾ ਕੋਈ ਚੀਜ਼ ਦੀ। ਹੂੰ। ਹੂੰ। ਹੂੰ, ਇਹ ਤਾਂ ਹੈ।
ਹੁਣ ਬੀਮ ਪੈਂਦੇ ਤੇ ਮੈਂ ਗਿਆ ਪਤਾ ਰੇਤੇ ਜਾਂ ਮੇਰੇ ਆਉਂਦੇ ਨੂੰ ਸ਼ੁਰੂ ਕਰਿਆ ਉਹਨੇ ਮਿਸਤਰੀ ਕਾਂਡੀ ਮਹਾ ਕਾਂਡੀ ਦਾ ਕੰਮ ਆ ਤਾਂ ਤੂੰ ਗੈਲ ਡੰਡਾ ਫੜ ਬਿੰਡਾ ਲੈ ਐ ਸਾਲੇ ਚੰਗੀ ਤੋਂ ਤੋਆਈ ਕਰ ਇਹਦੀ।
ਹੂੰ। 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 ਤੋ ਹਾਂ, ਪੋਲ ਨਾ ਛੱਡ ਵਿੱਚ।
ਹਾਂ, ਪੋਲ ਨਾ ਛੱਡ ਵਿੱਚ।
ਹੂੰ।
ਉਹ ਫਿਰ ਜਿਹੜਾ ਬੀਮ ਖੜਾ ਉੱਪਰ ਨੂੰ ਕਰਿਆ ਵਾ, ਉੱਥੇ ਵੀ ਇੱਕ ਛੱਡਿਆ ਹੋਇਆ, ਉਹਦੇ ਇੱਟ ਵਸਵਾਈ।
ਹੂੰ। ਅੱਛਾ।
ਮੈਂ ਹੁਣ ਇੱਥੇ ਤਾਂ ਖਬਰੇ ਕਰ ਉੱਪਰ ਬੀਮ ਸ਼ੁਰੂ ਕਰਨਾ, ਪਰਸੋਂ ਨੂੰ ਪਾਉਣਾ, ਚੌਥੇ ਨੂੰ ਪਾਉਣਾ। ਇੱਟ ਜਿਹੜੀ ਅੱਧੀ ਜੇ ਹੁਣ ਬੀਮ ਚ ਆ ਗਈ, ਜਿਹੜਾ ਹੇਠਾਂ ਪਿਆ ਅੱਧੀ ਨੰਗੀ ਆ, ਫਿਰ ਉਹ ਜੁਆਇੰਟ ਹੋ ਜਾਂਦਾ।
ਹੂੰ। ਹੂੰ। ਹੂੰ।
ਜੇ ਤੂੰ ਸਿੱਧਾ ਹੀ ਸੀਮੈਂਟ ਪਰ ਸੀਮੈਂਟ ਲਾ ਦੇ, ਇੱਥੇ ਫੜਦਾ ਨਹੀਂ ਹੈਗਾ, ਸੀਮੈਂਟ ਦਾ ਫੜਦਾ ਨਹੀਂ ਰਹਿ ਜਾਣਾ।
ਹਾਂ।
ਇੱਟ ਗੱਲ ਫਕੜ ਬਹੁਤ ਹੁੰਦੀ ਹੈ।
ਹੂੰ।
ਪੁਆਇੰਟ ਨੋਟ ਕੀਤਾ ਜਾਵੇ।
ਹੈਂ, ਇਹੋ ਜਿਹੇ ਕੰਮ ਹੁਣ ਮੈਂ ਜਦ ਹੁਣ ਉਹਨੂੰ ਮਹਿਕ ਨੂੰ ਦਿੱਤਾ ਵਾ ਡੰਡਾ,
ਇਹ ਪੁਆਇੰਟ ਨੋਟ ਕੀਤਾ ਜਾਵੇ।
ਹੂੰ।
ਮਾਹਲੇ ਡੰਡੇ ਕਾ ਤਵਾਈ ਕਰ। ਉਧਰ ਉਹ ਆਏ ਵੇ ਆ ਸਰੀਏ ਵਾਲੇ, ਉਹਨਾਂ ਨੂੰ ਸਰੀਏ ਟੈਂਪੂ ਪਰ ਲੱਦਣ ਲਾਇਆ ਵਾ, ਕਟਰ ਕੇ ਲਾਈਟ ਲਾ ਕੇ ਦੇ ਗਿਆ।
ਅੱਛਾ।
ਮੈਂ ਕਿਹਾ ਵੱਢ ਵੱਢ ਆਪਣਾ ਲੱਦੀ ਜਾ।
ਹੂੰ।
ਉਹਨਾਂ ਨੇ ਵੇਲੇ ਘੰਟਾ ਲਾ ਦੇਣਾ ਟਾਈਮ।
ਪਲੰਬਰ ਫਿਰਦਾ ਨਾਲੇ ਪਲੰਬਰ।
ਪਲੰਬਰ ਦਾ ਵੀ ਕਰਵਾਇਆ ਵਿੱਚ, ਉਹ ਵੀ ਪੈਪ 8-9 ਪੈਪ ਉਹ ਖੜੇ ਕਰ ਗਿਆ।
ਅੱਛਾ।
ਡਿੱਕਾ ਤਾਂ ਪਹਿਲਾਂ ਹੀ ਬਹੁਤ ਉੱਥੇ, ਉਹ ਵਿੱਚ ਬੜੇ ਪੈਪ ਕਰ ਗਿਆ, ਉਹ ਵੀ ਸਿਰੇ ਤੱਕ
ਹਾਂ,
ਚਲੋ ਬਾਈ।
ਜਾਣੀ ਕੰਧ ਚੱਕਣੇ
ਜਿਹੜੇ 45 ਦੇ ਵੀ ਵਿੱਚੇ ਜਾਣੇ ਉੱਪਰਲੇ ਉਹਦੇ ਸਾਰੇ।
45 ਦੇ। ਹਾਂ,
ਮਾਸੜ, ਜਿਹੜਾ ਹੁਣ ਇੱਕ ਮਕਾਨ ਪਾਉਂਦੇ ਆਪਾਂ, ਉਹਦੇ ਵਾਸਤੇ ਹੁਣ ਜਿਹੜੇ ਅੱਸੂ ਕਹਿੰਦੇ ਇਹ ਥੋੜਾ ਜਿਹਾ ਬੈਸਟ ਆ ਨਾ, ਜਿਹੜਾ ਹੁਣ ਚੜ ਗਿਆ।
ਉਹ ਸਾਰਾ ਕੁਝ ਬੈਸਟ ਹੈ, ਜਿਹਨੇ ਕੰਮ ਕਰਨਾ ਉਹਦੇ ਵਾਸਤੇ ਬੈਸਟ ਹੈ।
ਹੂੰ। ਨਹੀਂ, ਜਿੱਕਣਾ ਹੁਣ ਪਹਿਲਾਂ ਇਹ ਮੀਂਹ ਨਹੀਂ ਤੰਗ ਕਰ ਲਿਆ ਭਾਦੋ ਚ।
ਉਹ ਯਾਰ ਦੇਖੀ ਨਾ, ਇਹਦਾ ਸਾਉਣ ਵਿੱਚ ਨੀ ਸ਼ੁਰੂ ਕਰਿਆ ਹੈਗਾ।
ਹਾਂ।
ਕੀ ਨਿਊ ਨਾ ਤਾਂ ਪਹਿਲਾਂ ਉਹ ਕਰਤੇ ਤੇ ਕਹਿੰਦਾ ਵੀ ਤੇਰਾ ਰੱਬ ਭਲਾ ਕਰੇ, ਸਾਉਣ ਵਿੱਚ ਕਹਿੰਦਾ ਮੀਂਹ ਪੈਣਾ ਜ਼ਿਆਦਾ
ਹੂੰ।
ਪਤਾ ਜੀ ਹੋਰ ਇੱਧਰ ਵੀ ਅੱਜ ਕੱਲ੍ਹ ਇੱਕ ਤਾਂ ਦਿਨ ਖੁੱਲੇ ਹੁੰਦੇ ਆ।
ਜਾਂ ਤਾਂ ਐ ਨਹੀਂ ਕਰਨਾ।
ਹਾਂ।
ਹੁਣ ਜਿਉਂ ਜਿਉਂ ਠੰਡ ਹੋਈ ਜਾਣੀ, ਦਿਨ ਵੀ ਘਟੀ ਜਾਣੇ।
ਦਿਨ ਇਹ 2 ਮਹੀਨੇ ਪਹਿਲਾਂ ਸ਼ੁਰੂ ਹੁੰਦਾ ਤਾ ਕੰਮ।
ਹਾਂ।
ਜਦ ਵੀ ਦਿਨ ਜਾਂ ਦਿਨ ਹੋਰ ਵੀ ਖੁੱਲੇ, ਬਰਸਾਤ ਤੇ ਡਰ ਗਿਆ ਉਹ।
ਇਹ ਗੱਲ ਬਰਸਾਤ ਕਰਕੇ, ਥੋੜਾ ਬਰਸਾਤ ਕਰਕੇ ਹੋ ਜਾਂਦਾ।
ਭਾਦੋ ਸ਼ੁਰੂ ਕਰੀ, ਭਾਦੋ 'ਚ ਜ਼ਿਆਦਾ ਪਈ ਹੈ।
ਹੂੰ।
ਰੁਕਾਵਟ ਤਾਂ ਕੋਈ ਨਹੀਂ ਪਈ ਹੈਗੀ, ਐਂ ਤਾਂ ਨਹੀਂ ਹੋਈ ਵੀ ਅੱਜ ਮੀਂਹ ਪੈਂਦਾ ਮਿਸਤਰੀ ਨਹੀਂ ਆਏ ਹੈਗੇ।
ਹੂੰ।
ਵੀ ਐਵੇਂ ਗਰਮੀ ਵੀ ਨਹੀਂ ਹੈਗੀ,
ਹੂੰ।
ਹਾਂ
ਦਿਨ ਵੀ ਖੁੱਲੇ ਐ।
ਮਿਸਤਰੀ ਕੰਮ ਕਰਕੇ ਵੀ ਖੁਸ਼ ਹੈ ਇਹਦੇ ਨਾਲ।
ਹੋ ਜਾ ਸਾਂਝ ਸਵੇਰ ਪੈਂਦਾ ਤਾਂ, ਪਰ ਅੱਜ ਮੈਨੂੰ ਪਤਾ, ਮੈਂ ਵੀ ਉੱਥੇ ਬੈਠ ਕੇ ਆਇਆ ਉਹਨਾਂ ਕੋਲ, ਮੈਂ ਤਾਂ ਛਾਵਾਂ 'ਚ ਬੈਠਾ ਤਾਂ ਫਿਰ ਵੀ ਧੁੱਪਾਂ 'ਚ ਖੜਨਾ ਔਖਾ, ਮਕਾਨ ਵਾਲੇ ਦਾ ਹਵਾ ਨਹੀਂ ਲੱਗਦੀ।
ਹੂੰ। ਹੂੰ। ਹੂੰ।
ਉਰੇ ਆਪਾਂ ਬੈਠੇ ਹਵਾ ਚੱਲਦੀ ਹੈ, ਘੱਟ ਹੈ ਵੀ ਉਰੇ ਤਾਂ ਲੱਗਦੀ, ਉੱਥੇ ਲੱਗਦੀ ਨਹੀਂ ਹੈ, ਬਹੁਤ ਔਖਾ।
ਦਰਖਤ ਵੀ ਨਾਲੇ ਉਰੇ। ਹੂੰ। ਹੂੰ।
ਫਿਰ ਹੁਣ ਉਹਨਾਂ ਨੇ ਤਿੰਨ ਚਾਰ ਥੈਲੇ ਰਲਾ ਲਏ, ਉਹ ਨਿਬੜਨੇ ਵਾਲੇ ਹੋ ਗਏ।
ਹੂੰ। ਹੂੰ।
ਬਸ ਫੇਰ ਮਿਸਤਰੀ ਨੂੰ ਕਹਿੰਦਾ ਵੀ ਹੁਣ ਮਹਾ ਤੂੰ ਬੰਦੇ ਲਾ ਉਹਦੇ 'ਚ, ਤਿੰਨ ਬੰਦੇ ਲਾ ਰਲਾਉਣ ਵਾਲੇ, ਇੱਧਰ ਚਾਰ ਬੰਦੇ ਰੱਖ ਢੁਆਈ ਵਾਲੇ, ਤੇਰੀ ਲਾਈਨ ਚੱਲੀ ਜਾਵੇ, ਨਹੀਂ ਤਾਂ ਫਿਰ ਜੋੜ ਵਾਲਾ ਕੰਮ ਬਣੀ ਜਾਣਾ ਥੋੜਾ।
ਅੱਛਾ। ਹੂੰ। ਹੂੰ। ਹੂੰ, ਬਿਲਕੁਲ।
ਕਹਿੰਦਾ ਠੀਕ ਆ, ਉਹ ਬੰਦੇ ਦੋ ਨੇ ਜ਼ਿੰਮੇਵਾਰੀ ਚੱਕ ਲਈ, ਕਹਿੰਦਾ ਅਸੀਂ ਘਾਣਾ ਰਲਾ ਕੇ ਤਿਆਰ ਦਿਆ ਕਰੂੰਗੇ ਇਹਨਾਂ ਨੂੰ।
ਹੂੰ।
ਇੱਕ ਪਾਉਂਦਾ ਪੰਜ ਢੋਂਦੇ ਆ।
ਹੂੰ।
ਬਹੁਤ ਵਧੀਆ ਰੇਲ ਬਣਾਤੀ ਉਹਨਾਂ ਦੇ, ਹੁਣ ਚੱਲਦਾ ਲਾਈਨ ਸਿਰ ਕੰਮ।
ਹੂੰ।
ਮਹਾ ਚੱਲ ਇੱਧਰ ਮਾਰ ਕੇ ਜਾਂਦੇ ਗੇੜਾ ਜਾ, ਉੱਥੇ ਕਿਹੜੇ ਬੈਠ ਹੁੰਦਾ ਇਹਨਾਂ ਧੁੱਪਾਂ 'ਚ।
ਧੁੱਪ ਜ਼ਿਆਦਾ ਉੱਥੇ ਥੋੜੀ ਜਿਹੀ।
ਹਾਂ
ਚੱਲ ਹੁਣ ਹੌਲੀ ਹੌਲੀ ਫਰਕ ਪਈ ਜਾਣਾ।
ਜਾਣੀ ਇੰਨਾ ਵੀ ਜੇ ਮਿਸਤਰੀ ਨੂੰ ਮਾੜਾ ਜਿਹਾ ਕਹੀ ਜਾ, ਫਿਰ ਮਿਸਤਰੀ ਸਮਝਦਾ ਵੀ ਬੰਦੇ ਨੇ ਉਹਨੇ ਨਿਗਾਹ ਰੱਖਣੀ ਹੈ, ਗਲਤ ਨਾ ਕੰਮ ਫਿਰ ਚੱਲਦਾ ਵੀ ਬੰਦਾ ਫੜਦਾ ਗੱਲ, ਅਗਲਾ ਸਮਝਦਾ ਹੀ ਆ ਫਿਰ।
ਨਿਗਾਹ ਫੜਦਾ, ਮੇਰੀ ਗੱਲ ਫੜ ਰਿਹਾ, ਕੈਚ ਕਰ ਰਿਹਾ। ਹਾਂ ਬਿਲਕੁਲ ਜੀ।
ਮੈਂ ਤਾਂ ਉਹਨਾਂ ਨੂੰ ਪਰਵਾਹ ਕੋਈ ਨਹੀਂ ਹੈਗੀ।
ਹੂੰ।
ਮੈਂ ਹੁੰਦਾ ਪਾਣੀ ਨੂੰ ਕਹਿੰਦੇ ਜਾ ਕੇ ਪੱਖੇ ਥੱਲੇ ਪੈ ਜਾਂਦਾ ਘਰਾਂ, ਤੈਨੂੰ ਪਤਾ ਨਿਆਣਾ ਹੈ, ਬਸ ਫਿਰ ਟੇਢਾ ਹੋਵੇ ਕੋਈ ਔਖਾ ਹੀ ਉੱਠ ਹੁੰਦਾ, ਸਮਝਿਆ।
ਹੂੰ। ਇਹ ਤਾਂ ਹੈ ਫਿਰ। ਇੱਕ ਦਿਨ ਦੂਏ ਚੱਲਦੇ ਨੇ ਇਹ।
ਹਾਂ ਉਧਰ ਸਰਦਾਰ ਜੀ ਬੜੇ, ਤੈਨੂੰ ਪਤਾ ਸਵੇਰੇ ਗੱਡੀ ਚੱਕੀ ਹੈ, ਅੱਜ ਪਤਾ ਨਹੀਂ ਕਿੱਥੇ ਦੇ ਫੋਨ ਆਇਆ, ਉਧਰ ਤੋਂ ਨਿਕਲ ਗਏ।
ਹੂੰ। ਹੂੰ।
ਮੈਂ ਫੋਨ ਵੀ ਕਰਿਆ, ਉਹ ਕਹਿੰਦਾ ਤਸਲੇ ਚਾਹੀਦੇ, ਮੈਂ ਕਿਹਾ ਤਸਲੇ, ਕਹਿੰਦਾ ਆ ਗਿਆ ਮੈਂ 20 ਮਿੰਟ ਚ, 20 ਮਿੰਟ ਹੁਣ ਆਉਂਦੇ, ਘੰਟਾ ਹੋ ਗਿਆ ਹੈ।
ਚਲੋ। ਹੂੰ। ਘੜੀ ਖੜ ਗਈ, ਘੜੀ ਖੜ ਗਈ।
ਉਹਨਾਂ ਕੋਲ ਨਹੀਂ ਥੋੜਾ ਹੈਗਾ।
ਚਲੋ ਬਾਈ ਤੁਹਾਨੂੰ ਦਿਖਾਉਨੇ ਆ ਉੱਥੇ ਹੁਣ।
ਹਲੇ ਹੋਰ ਕਹਿੰਦਾ ਕੱਲ ਮੈਨੂੰ, ਕਹਿੰਦਾ ਬਾਈ, ਕਹਿੰਦਾ 4 ਕੁ ਦਿਨ ਹੋ ਗਏ, ਕਹਿੰਦਾ ਕੰਮ ਚੱਲਦੇ ਨੂੰ, ਮੈਂ ਹਾਂ ਹੋ ਗਏ।
ਹੂੰ। ਹੂੰ। ਹੂੰ।
ਕਹਿੰਦਾ ਮੇਰਾ ਜੀ ਐਂ ਕਰਦਾ ਵੀ ਕਿਤੇ ਘੁੰਮ ਕੇ ਆਵਾਂ। ਮੈਂ ਕਿਹਾ ਜਾ ਘੁੰਮਿਆ, ਪਾਵਰ ਟਾਊਨ ਮੈਨੂੰ ਦੇ ਜਿਹੜੀ ਹੈਗੀ ਆ ਖਾਤੇ ਖੂਤੇ ਵਾਲੀ, ਮੈਂ ਲਿਆਉਂਗਾ ਸਮਾਨ ਸਾਰਾ।
ਹੂੰ। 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 ਕਿਤੇ ਰਿਆ ਉਹਨਾਂ ਲੈਂਟਰ ਪਿਆ ਵੀ ਹੋਊਗਾ।
ਹਾਂ ਮੈਂ ਕਿਹਾ ਜਾ ਜਿਹੜੇ ਮੁਲਕ 'ਚ ਜਾਣਾ, 2-3 ਮਹੀਨੇ ਲਾਇਆ ਆਉਂਦਾ, ਤੇਰੇ ਮਕਾਨ ਪਾ ਦੇਣਾ ਸ਼ੁਰੂ ਕਰਨਾ।
ਹਾਂ, ਪਾਵਰ ਆਫ ਟਰਨ ਦੇ ਮੈਨੂੰ।
ਹਾਂ ਕਰਦਾ ਤਾਂ ਹੋਰ ਕਰਨਾ, ਸਾਨੂੰ ਹਥਿਆਰ ਤਾਂ ਦੇ ਜਾ, ਤਾਂ ਹੀ ਜੰਗ ਲੜ ਹੋਣਾ, ਏਕੜ ਥੋੜਾ ਸੁੱਕੇ ਹੀ ਅਸੀਂ, ਫੇਰ ਤਾਂ ਅਗਲੇ ਜਦੇ ਰਗੜ ਦੇਣਾ ਕੰਮ ਸਾਡਾ।
ਹਾਂ ਇਹ ਤਾਂ ਹੈ। ਹਾਂ।
ਵੀ ਜਹਾ ਘੁੰਮਿਆ ਬਾਹਰਲੇ ਵੀ ਚਾਉ ਕਰ ਲੈ ਪੂਰਾ, 4 ਦਿਨ ਬਾਅਦ ਜੀ ਕਰਦਾ ਕਹਿੰਦਾ ਘੁੰਮਣ ਨੂੰ।
ਹਾਂ। ਹਾਂ। ਚਲੋ ਕੋਈ ਨਹੀਂ, ਬਾਕੀ ਤੁਹਾਨੂੰ ਦਿਖਾਉਨੇ ਆ ਹੁਣ ਕਿੱਥੇ ਮੰਡ।
ਹਾਂ
ਮੰਡ ਵੱਡੇ ਆ ਉੱਥੇ ਬਾਈ, ਮਾਸੜ ਦੱਸੂਗਾ ਤੁਹਾਨੂੰ ਇਤਿਹਾਸ ਕਲੀਅਰ ਚ।
ਭਾਈ ਦੱਸਣਾ ਦੁੱਸਣਾ ਕੁਛ ਨਹੀਂ, ਮੈਂ ਤੁਹਾਨੂੰ ਸਿੱਧੇ ਕਹਿੰਦੇ ਵੀ ਅਸੀਂ ਰੋਟੀ ਖਾਣੀ ਹੈ, ਮਾਂ ਭਾਈ ਮੈਂ ਖਾ ਲੈਂਦਾ, ਬਸ ਸਿੱਧੀ ਗੱਲ ਹੈ। ਚਲੋ ਆਪਾਂ ਕੱਲ ਉੱਥੇ ਭੋਗ ਪਾ ਕੇ ਆਏ ਸੰਗਰਾਂਦ ਤੀ, ਆਪਾਂ ਜਾਣ ਬੁਝਾਣ ਹੈਗੀ, ਮੈਨੂੰ ਕਹਿਣਾ ਤਾਂ ਹੈਗਾ ਉਹਨਾਂ ਨੂੰ ਵੀ ਤੂੰ ਅੱਜ ਬਣਾਇਆ ਚ ਫਿਰਦਾ, ਕੱਲ ਬਾਬਾ ਕੋ ਹੋਰ ਤਾਂ ਅੱਜ ਕੁਛ ਹੋਰ ਹੈ।
ਰੋਟੀ ਵੀ ਖਾਣੀ। ਹੂੰ।
ਚੱਲ ਸਾਰੇ ਹੁਣ ਖੇਤਾਂ ਵਾਲੇ ਕੱਪੜੇ ਅੱਜ ਹੁਣ ਚਿੱਟੇ ਨਹੀਂ ਹੈਗੇ।
ਹੂੰ। ਯੂਨੀਫਾਰਮ ਦੂਈ ਪਾਈ ਹੋਈ ਅੱਜ।
ਹਾਂ ਵੀ ਉਹ ਭਾਈ ਇਹਨੇ ਫੜਾ ਲਏ ਆ, ਅਸੀਂ ਉਹਦੇ ਬਾਅਦ ਅਸੀਂ ਬਾਈ ਅੱਜ ਰਸ ਕੱਢਣਾ ਗੰਨਿਆਂ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਘਲਾੜੀਏ। ਪਹਿਲਾਂ ਲਾਈਟ ਨਹੀਂ, ਹੁਣ ਲਾਈਟ ਵੱਲੋਂ ਮੈਨੂੰ ਬਲ ਕੇ ਆਲ ਆ ਗਿਆ।
ਹੂੰ।
ਪਹਿਲਾਂ ਚੱਲੇ ਤੁਸੀਂ ਕੱਢਣ ਰਸੇ ਤੇ ਹੈ, ਲਾਈਟ ਨਹੀਂ ਦੀ ਵੀ ਹੱਥ ਗਾ ਕਿੱਥੇ ਘਲਾੜੀ ਗੇੜੂਗੇ, ਪਰ ਹੁਣ ਲਾਈਟ ਆ ਗਈ।
ਹੂੰ, ਲਾਈਟ ਨਹੀਂ ਦੀ। ਹੂੰ।
ਇਹ ਤੁਹਾਨੂੰ ਤੀਹੇ ਪੈਰ ਦਿਖਾਵਾਂਗੇ ਜਹਰ, ਇਹ ਕਿਸਮਤ ਆ ਵੀ ਪਤਾ ਨਹੀਂ ਕਿਹੜੀ ਵੀਡੀਓ 'ਚ ਪੈ ਜਾਣੀ ਹੈ, ਸ਼ਾਇਦ ਇਹਦੇ 'ਚ ਵੀ ਆ ਸਕਦੀ ਹੈ, ਨਹੀਂ ਫਿਰ ਮਾੜਾ ਨੇੜੇ ਵੀ ਆ ਸਕਦੀ ਹੈ, ਨਹੀਂ ਫਿਰ ਆਹ Dalvir Mahal ਬੈਠਾ।
ਹੂੰ। ਕੋਈ ਪਤਾ ਨਹੀਂ ਬਾਈ, ਅੱਜ ਤੱਕ ਬਾਈ ਅਸੀਂ ਆਏ ਨਹੀਂ ਵੀਡੀਓ ਬਣਾਈ ਹੈਗੀ ਵੀ ਲੈ ਉਹ ਇਹ ਤੇਰੀ ਆ, ਇਹ ਟਾਈਮ ਹੁੰਦਾ ਬਸ।
ਹਾਂ ਹਾਂ ਇਹ ਟਾਈਮ ਹੁੰਦਾ ਜੀ,
ਬਸ ਤੁਸੀਂ ਕਬੂਲ ਕਰ ਲਿਆ ਕਰੋ।
ਹਾਂ, ਵੀ ਤੁਹਾਡਾ ਭਾਈ ਸਾਰਿਆਂ ਦਾ ਧੰਨਵਾਦ ਅਸੀਂ ਬਹੁਤ ਕਰਦੇ, ਜਿੰਨੇ ਵੀ ਸਾਡੇ ਸਬਸਕ੍ਰਾਈਬਰ ਹੈ, ਹੱਥ ਬੰਨ੍ਹ ਕੇ ਧੰਨਵਾਦ ਕਰਦਾ ਜੀ, ਬਹੁਤ ਤੁਸੀਂ ਸਾਡੀ ਸਪੋਰਟ ਕਰਦੇ ਆ, ਜਿੱਕਣਾ ਸਾਡੇ ਪਿੰਡ ਬਲੌਗਰ ਹੈ, ਸਾਰਿਆਂ ਦੀ ਸਪੋਰਟ ਕਰਦੇ ਤੁਸੀਂ, ਧੰਨਵਾਦ ਤੁਹਾਡਾ। ਵੀ ਸੀਪੇ ਦਾ ਤੁਸੀਂ ਭਾਈ ਸਿਰੇ ਲਾਤਾ, ਨੇੜੇ ਚਲੀ ਗਿਆ ਸੀਪਾ ਬਾਈ।
ਬਾਈ, ਹਾਂ, ਬਹੁਤ ਬਹੁਤ।
ਵੀ ਠੀਕ ਆ, ਬਹੁਤ ਸਾਰਾ ਧੰਨਵਾਦ ਆ। ਹੁਣ ਇੱਧਰ ਕਿਰਪਾ ਕਰਨੀ ਆ, ਮੁੰਡਾ ਬੈਠਾ।
ਇਹ ਬੰਦਾ ਥੋੜਾ ਜਿਹਾ ਪਿੱਛੇ ਰਹਿ ਗਿਆ।
ਇਹਨਾਂ ਸਾਨੂੰ ਪਹਿਲਾਂ ਵੀ ਕਹਿਤਾ ਸੀਗਾ ਵੀ ਇੱਕ ਨੂੰ ਪਹਿਲਾਂ ਲਾ ਦੇ ਟਿਕਾਣੇ, ਫਿਰ ਤੇਰੀ ਵਾਰੀ ਆ। ਹੁਣ ਆਪਾਂ ਇਹਦੇ ਗਏ ਲੈ ਵੀ ਸਾਰਿਆਂ ਨੇ ਹਾਂ, ਬਿੰਦਰ ਮਾਹਲ, ਬਿੰਦਰ ਮਾਹਲ ਬਲੌਗ ਹੈ।
ਪਿੱਛੇ ਨਹੀਂ ਕੋਈ ਛੱਡਣਾ।
ਇਹਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਔਰ ਸ਼ੇਅਰ ਕਰੋ ਵੀਡੀਓ ਨਾਲ ਨਾਲੇ, ਜਿਹੜਾ ਇਹ ਵੀ ਸਾਡੇ ਨੇੜੇ ਲੱਗ ਜਾਵੇ।
ਬਾਕੀ
ਹਾਂ, ਵੀ ਇੱਕ ਵਾਰ ਅਸੀਂ ਗੱਡੀ ਚੜਾ ਦੇਣਾ, ਬਾਅਦ ਚ ਫਿਰ ਇਹਦੀ ਆਪਣੀ ਹੈ।
ਗੱਡੀ ਹੈ ਨਾ ਕਿਤੇ ਕੰਧ ਨੂੰ ਲਾਉਣੀ ਆ, ਜਿੱਥੇ ਮਰਜ਼ੀ ਲਾਉਣੀ ਹੋਈ ਦੀ ਹੈ।
ਬਚਾ ਕੇ ਪੈਣੀ ਹੈ, ਆਪਣੀ ਚਲਾਈ ਜਾਵੇ।
ਬਾਕੀ ਬਈ ਇਹ ਬੰਦੇ ਨੂੰ ਦੋ ਵਧਾਈਆਂ, 1000 ਸਬਸਕ੍ਰਾਈਬਰ।
ਧੰਨਵਾਦ ਬਾਈ ਬਹੁਤ ਤੁਹਾਡਾ ਬਹੁਤ ਬਹੁਤ, ਜਿਹੜੇ ਆਪਾਂ ਨੂੰ ਆਪਣੀ ਵੀਡੀਓ ਦੇਖਦੇ ਆ, ਪਿਆਰ ਕਰਦੇ ਆ ਨਾ, ਵਧੀਆ ਵਧੀਆ ਕਮੈਂਟ
ਬਾਈ ਹੁਣ ਤਾਂ ਇਹ ਕੈਮਰੇ ਵਿੱਚ ਤਾਂ ਮੈਨੂੰ ਵੀ ਭੁਲੇਖਾ ਪਿਆ ਭਾਨੇ ਸਿੱਧੂ ਦਾ ਹੀ। ਝੂਠ ਨਹੀਂ ਬੋਲਦਾ ਮੈਂ। ਹਾਂ।
ਖੜ ਜਾ ਤੂੰ, ਪਾਊਗਾ।
ਬਾਈ ਬਿੰਦਰ ਦੀ ਪੂਰੀ ਸਪੋਰਟ ਕਰੋ।
ਬਿੰਦਰ ਨੂੰ ਕਰੋ ਬਾਈ, ਇਹ ਬੰਦਾ ਤੁਹਾਡਾ ਮਾੜਾ ਜਿਹਾ ਪਿੱਛੇ ਰਹਿ ਗਿਆ ਸਾਡਾ।
ਹਾਂ, ਥੋੜਾ ਜਿਹਾ।
ਅਸੀਂ ਕਹਿੰਦੇ ਆ ਵੀ ਕੋਈ ਨਾ ਰਹੇ ਪਿੱਛੇ, ਹਨਾ।
ਚਲੋ ਜੀ, ਚਲੀਏ ਫਿਰ।
ਨਹੀਂ, ਬਰਾਬਰ, ਬਰਾਬਰ, ਅਸੀਂ ਕਹਿੰਦੇ ਬਰਾਬਰ ਜਾਣਾ।
ਬਰਾਬਰ ਲੈ ਕੇ ਜਾਵਾਂਗੇ, ਤੂੰ ਡਰਨਾ।
ਜਿੱਕਣਾ ਸਾਡੇ ਪਹਿਲਾਂ ਹੀ ਪਿੰਡ ਦੇ ਇੱਕ ਅਸੀਂ, ਹੁਣ ਵੀ ਇੱਕ ਆ, ਅਸੀਂ ਆਏ ਨਹੀਂ ਹੈਗਾ ਬਲੌਗਰਾਂ ਵਿੱਚ ਇੱਕ ਨਹੀਂ ਹੈਗਾ, ਸਾਡਾ ਹਲੇ ਵੀ ਇੱਕ ਹੈ।
ਹਾਂ।
ਵੀ ਹੁਣ ਥੋੜੇ ਜਿਹੇ ਕੰਮੇ ਘੱਟ ਹੈ, ਬਾਕੀ ਇੱਕ ਤੁਹਾਨੂੰ ਦਿਖਾ ਦੇਣਾ, 10 ਦਿਨ ਨੂੰ ਵੱਢ ਹੋਣ ਲੱਗ ਜਾਣੇ ਸਾਡੀਆਂ ਜੀਰੀਆਂ, ਤੇ ਮਸ਼ੀਨ ਕੇ ਬਲੌਗਰ ਦੇਖਣੇ ਤੁਹਾਨੂੰ ਸਾਰੇ ਪਾਸੇ।
ਜੀ ਹਾਂ।
ਵੀ ਫਿਰ ਇੱਕ ਤੁਹਾਨੂੰ ਪਤਾ ਆਪੇ ਲੱਗ ਜਾਣਾ।
ਇਹ ਤਾਂ ਚਲੋ। ਨਾ ਵੀ ਹੋਵੇ, ਜੇ ਮਾਲਕ ਆਪ ਕੋਲ ਨਾ ਵੀ ਹੋਵੇ ਤਾਂ ਵੀ ਬਣਾ ਦੂੰਗੇ ਉਹਦੀ।
ਹੈਂ?
ਹਾਂ ਜੀ, ਹਾਂ।
ਵੀ ਇੱਕ ਨਹੀਂ ਹੋ ਜਾਣਾ।
ਹਾਂ, ਚੱਲੀਏ ਹੁਣ ਮਾਸੜ, ਜ਼ਿਆਦਾ ਲੰਬੀ ਚਲੀ ਗਈ ਗੱਲ।
ਬਾਕੀ ਬਾਈ ਕਾਲੇ ਦੇ ਪੱਥਰੀ ਕਹਿੰਦਾ ਫੇਰ 14 mm ਦੀ।
ਹਾਂ।
ਅੱਜ ਉਹਨੂੰ ਦਵਾਈ, ਮੈਂ ਪਹਿਲਾਂ ਉਹਦੀ ਮਿੰਨਤਾਂ ਕਰ ਲਿਆ, ਬਾਈ ਨੇ ਨਾ ਗੋਬਿੰਦਗੜ੍ਹ ਲੈ ਕੇ ਰੱਖੀ ਵੀ ਤੇ ਮੈਨੂੰ ਕਹਿੰਦਾ ਮਾਸੜ ਦਵਾਈ ਲੱਤੀ ਵੀ ਆ, ਲੈ ਜਾਓ। ਬਥੇਰਾ ਕਹੀ ਕਿ ਜਦ ਇਹਨੂੰ ਆਏਂ ਤਾਂ ਵੀ ਦਰਦ ਨਹੀਂ ਹੁੰਦਾ, ਸ਼ਾਇਦ ਨਿਕਲ ਗਈ।
ਅੱਜ ਹੁੰਦਾ।
ਅੱਜ ਦਰਦ ਹੁੰਦਾ, ਅੱਜ ਕਹਿੰਦਾ 14 mm ਦੀ ਆ। ਮਾਸੜ ਕਹਿੰਦਾ ਪੁੱਛ ਲੈ ਹੁਣ ਬਾਈ ਨੂੰ। ਬਾਈ ਮੈਂ ਫੋਨ ਕਰਕੇ ਪੁੱਛਣ ਲੱਗਿਆ ਵੀ ਮੈਂ ਇੱਕ ਵਾਰ ਕਰਿਆ ਤਾਂ ਬਾਈ ਚਲੋ ਬੀਜੀ ਦਾ ਉਹਨਾਂ ਨੇ ਕਿਤੇ ਕੱਟਦਾ, ਕਿਤੇ ਡਿਊਟੀ ਕਰਦੇ ਹੋਣੇ ਆ, ਕੋਈ ਕੰਮ ਹੋਣਾ। ਵੀ ਆਪਾਂ ਕਰਕੇ ਨਾ ਫਿਰ ਦੇਖਦੇ ਆ, ਜੇ ਬਾਈ ਨੇ ਕਹਿਤਾ ਵੀ ਹਾਂ ਮਿਲ ਜੂਗੀ ਤਾਂ ਕੱਲ ਨੂੰ ਆਪਾਂ ਗੋਬਿੰਦਗੜ੍ਹ ਤੇ ਫਿਰ ਦਵਾਈ ਲੈ ਕੇ ਆਉਣੀ ਕਾਲੇ ਵਾਸਤੇ। ਵੀ ਦੋ ਜਿਹੜੀ ਪਥਰੀ ਆ ਨਾ, ਉਹ ਹਿੱਲੀ ਵੀ ਆ, ਪੈਪ 'ਚ ਫਸੀ ਵੀ ਆ, ਕਹਿੰਦਾ ਤਕਲੀਫ ਜ਼ਿਆਦਾ ਹੁਣ। 14 mm ਦੀ ਆ, ਰੋਪੜ ਆ ਕਹਿੰਦਾ ਮੈਂ ਇਸ ਟਾਈਮ।
ਦਵਾਈ ਕਿੱਥੇ ਜਾਣਾ?
ਗੋਬਿੰਦਗੜ੍ਹ ਤੇ ਆ ਬਾਈ, ਕਹਿੰਦਾ ਤਸੱਲੀ ਵਾਲਾ ਕੰਮ ਆ ਮੇਰਾ। ਉਹਨਾਂ ਪਹਿਲਾਂ ਵੀ ਲੈ ਕੇ ਰੱਖੀ ਵੀ ਤੀ ਕਾਲੇ ਜੋਗੀ। ਦੇਖ ਕਿਸਮਤ ਦੇਖ, ਕਾਲਾ ਲੈਣ ਨਹੀਂ ਗਿਆ ਹੈਗਾ, ਮੈਂ ਕਹੀ ਗਿਆ। ਕਿਸੇ ਬਾਈ ਦੇ ਹੋਰ ਦੇ ਦਰਦ ਹੋਇਆ, ਉਹ ਬਾਈ ਨੇ ਨੰਬਰ ਕੱਢ ਕੇ ਮੈਨੂੰ ਫੋਨ ਕਰਿਆ, ਕਹਿੰਦਾ ਮਾਸੜ ਮੈਨੂੰ ਦਵਾਈ ਦਵਾ। ਉਹੀ ਦਵਾਈ ਬਾਈ ਨੂੰ ਦਵਾਈ, ਐਡਰੈਸ ਦੇ ਕੇ ਫਿਰ ਉੱਥੇ।
ਤੇ ਇੱਧਰ ਜਗਦੀਪ ਦੇ ਦੀ।
ਵੀ ਕਿਸੇ ਦਾ ਭਲਾ ਹੋ ਜਾਂਦਾ। ਹਾਂ।
ਫਿਲੌਰ ਪਿੰਡ ਪਾਣੀ ਪਿਲਾਉਂਦੇ ਉੱਥੇ।
ਹਾਂ।
ਅਸੀਂ ਉੱਥੇ ਗਏ ਤੇ ਇੱਕ ਵਾਰੀ।
ਉੱਥੇ ਮੈਂ ਵੀ ਆਇਆ। ਨਹੀਂ, ਇਹ ਬਾਈ ਵੀ ਤਸੱਲੀ ਵਾਲੀ ਗਾਰੰਟੀ ਦੱਸਦਾ।
ਲਓ ਜੀ, ਪਹੁੰਚ ਗਏ ਮੰਡ ਵਾਲੇ ਗੁਰਦੁਆਰੇ 'ਚ ਤੇ ਚੱਕੀ ਦਿਖਾਉਂਦੇ ਆ ਬਾਈ ਤੁਹਾਨੂੰ ਪੁਰਾਣੀ।
ਪਿੰਡਾਂ ਦੇ ਬੰਦੇ।
ਲੰਗਰ ਹਾਲ। ਇਹ ਕੰਮ ਨਿਬੇੜ ਲਿਆ ਬਾਈ ਅਸੀਂ। ਐ ਮਾਸੜ। ਇਹ
ਹਾਂ, ਉਹ ਅੱਗੇ ਫਿਰ ਹੈ ਨਹੀਂ, ਕੋਈ ਗੱਲ ਹੈ ਨਹੀਂ।
ਹੂੰ।
ਮਾਸਟਰ, ਚੱਕੀ ਚਲਾਈ ਵੀ ਹੈਗੀ ਹੈ?
ਇਹ ਚੱਕੀ ਆ ਇਹ।
ਅੱਛਾ।
ਇਹ ਉਹਨੂੰ ਘੁਮਾਤਾ ਆ, ਘੁੰਮੂਗਾ।
ਇਹ ਚੱਕੀ ਨਾ 6 ਮਹੀਨੇ ਚੱਲੀ ਹੈ।
ਅੱਛਾ।
6 ਮਹੀਨੇ ਚਲਾਈ ਇਹਨਾਂ ਨੇ।
ਹੂੰ।
ਇੱਕ ਇਹਨਾਂ ਕੋਲ ਨਾ ਸਾਹਨ ਆ, ਇੱਕ ਇਹਨਾਂ ਕੋਲ ਨਹੀਂ ਤਾਂ ਹੈਗਾ, ਇਲਾਕੇ ਵਿੱਚ ਸਾਹਨ ਆਇਆ ਤਾ।
ਹੂੰ।
ਬਹੁਤ ਭੂਸੜਾ ਤੋਂ ਮਾਰਦਾ ਜ਼ਿਆਦਾ, ਬਲੌਈਆਂ ਕਰਦਾ ਬਹੁਤ। ਉਹ ਫਿਰ ਇੱਥੇ ਜਾਂਦਾ ਜਿਹੜਾ ਇਹ ਉਰੇ ਗਊਸ਼ਾਲਾ ਬਣੀ ਹੁਣ ਵੀ ਹੈਗੀ ਜਾਣੀ, ਹੁਣ ਅਵਾਰਾ ਡੰਗਰ ਥੋੜ੍ਹੇ ਜਿਹੇ ਘੱਟ ਆਉਂਦੇ ਉਰੇ।
ਅੱਛਾ। ਹੂੰ।
ਹੁਣ ਅਗਲੇ ਇੱਧਰ ਉੱਧਰ ਕਰੀ ਜਾਂਦੇ, ਉਹ ਜ਼ਿਆਦਾ ਜਿੱਥੇ ਆਮ ਜਿਹੜਾ ਅਵਾਰਾ ਡੰਗਰ ਥੋੜ੍ਹੇ ਜਿਹੇ ਹੈ ਵੀ ਘੱਟ, ਜਿਹੜੀ ਗਾਂ ਅਵਾਰਾ ਹੁੰਦੀ ਉਰੇ ਛੱਡ ਕੇ ਜਾਣੀ।
ਹੂੰ।
ਵੀ ਉਰੇ ਛੱਡੀ ਵੀ ਨਾ ਫਿਰ ਕਾਬੂ ਕਰ ਦਿੰਦੇ ਤੇ। ਇਹ ਹੁਣ ਵੀ ਹੈਗੀਆਂ। ਮੈਂ ਪਰਸੋਂ ਦੇ ਚੌਥੇ ਵੀਡੀਓ ਦਿਖਾਈ ਗਏ ਫਿਰ ਉਰੇ ਰੱਖੀਆਂ ਮੈਂ ਉਹਨਾਂ ਨੇ, ਦੁੱਧ ਵਾਲੇ ਸਾਈਡ 'ਤੇ ਕੱਢ ਲੈਂਦੇ ਆ। ਉਹ ਫਿਰ ਸਾਹਨ ਜੋੜਿਆ ਤੈਨੂੰ।
ਅੱਛਾ।
ਇਹਨੂੰ ਬਹੁਤ ਜੋੜਦਾ ਉਹ ਸਾਹਨ ਨੂੰ ਪੇਟੀ ਪਾ ਕੇ ਜੋੜ ਦੇਣਾ ਉਹਨਾਂ, ਹਲਟਾ ਹਕਮਾਉਣੇ ਉੱਪਰ।
ਜਿਵੇਂ ਹੰਟ ਵਾਲੇ ਕੰਮ ਹੋ ਗਿਆ ਇਹ।
ਉਹੀ ਆ, ਹੈ ਤਾਂ ਸਿਸਟਮ ਤਾਂ ਉਹੀ ਆ।
ਹਲਟ ਵਾਲੇ ਕੰਮ ਹੈ ਇਹ। ਆਹ ਚੱਕਰ ਬੜਾ ਲਾਤਾ, ਆਹ ਬੜਾ ਲਾਤਾ, ਪਰਾਂ ਜਾ ਕੇ ਦਿਖਾਉਂਦੇ, ਗਰਾਰੀ ਛੋਟੀ ਲਾਤੀ ਉਧਰ।
ਠੀਕ ਹੈ।
ਅੱਛਾ।
ਇਹ
ਬੜੇ ਵਿੱਚ ਜ਼ੋਰ ਨਹੀਂ ਲੱਗਦੇ ਨਾ।
ਹੂੰ।
ਜ਼ੋਰ ਨਹੀਂ ਇਹਦੇ ਗੇੜੇ ਹਿਸਾਬ ਨਾਲ ਜੇ ਤੁਰਨਾ, ਗੇੜੇ ਘੱਟ ਦੇ, ਉਹ ਛੋਟੀ ਗਰਾਰੀ ਨੇ ਜ਼ਿਆਦਾ ਬਣਾ ਨਿਕਲਾ।
ਹਾਂ। ਬਹੁਤ ਜ਼ਿਆਦਾ।
ਮਾਸੜ ਦੇਖੀ, ਉਹ ਜਾਨਵਰ ਵੀ ਬੈਠਾ।
ਹੈ।
ਕੁੱਤਾ।
ਉਹ ਕੁਛ ਨਹੀਂ ਕਹਿੰਦਾ ਹੈਗਾ।
ਹਾਂ।
ਇਹ ਕਿਸੇ ਨੂੰ ਕੁਛ ਨਹੀਂ ਕਹਿੰਦੇ, ਇੱਕ ਨਹੀਂ ਹੈਗਾ ਉਰੇ।
ਹੂੰ।
ਉਰੇ 30 35 ਕੁੱਤੇ ਆ।
ਅੱਛਾ।
ਇਹ ਹੁਣ ਲੁਕੇ ਬੈਠੇ ਬੜੀ ਠੰਡੀ ਜਗ੍ਹਾ ਥਾਂ 'ਚ। ਇਹ ਰਾਤ ਨੂੰ ਨਾ ਫਿਰ ਇੱਥੇ ਹੁੰਦੇ ਆ, ਗਰਾਊਂਡ 'ਤੇ ਬੈਠੇ।
ਉਹ ਹੈਗਾ।
ਅਸੀਂ ਰਾਤ ਨੂੰ ਡਿਊਟੀ ਜਾਣ ਨੂੰ ਉੱਠ ਗਏ ਉਹਨਾਂ ਦੇ ਵੀ ਕਿਸੇ ਨੂੰ ਕੁਛ ਨਹੀਂ ਕਹਿਣਾ, ਸਾਰੇ ਜਾਣਦੇ ਨੂੰ ਪਤਾ।
ਹੂੰ।
ਪਹਿਲਾਂ ਤਾਂ ਆਟਾ ਇਹਦੇ ਨਾਲ ਇਹਦੇ ਜੁੜੇ ਇੱਥੇ 20 ਇੱਥੇ ਬੰਦਾ।
ਇਹਦਾ ਆਟਾ ਹੈ ਚੱਲੀ ਹੈ, 6 ਮਹੀਨੇ ਚੱਲੀ ਆ, ਉਹ ਵੀ ਚੱਲੀ ਹੈ।
ਹਾਂ।
ਸਾਹ ਜੋੜਦੇ ਹੁੰਦੇ ਨੇ।
ਉਹ ਲੱਗੀ ਪਈ ਆ।
ਉੱਧਰ ਨੂੰ ਆ ਜਾ ਰਾਤ ਨੂੰ ਆ ਜਾ। ਹਾਂ, ਆਹ ਸਮਾਨ ਉੱਪਰ ਪਿਆ ਹੋਇਆ ਉਹਦਾ, ਆਹ ਇਹਦੇ ਹੀ ਸਮਾਨ ਪਿਆ ਉੱਪਰ।
ਹੂੰ। ਆਹ ਦੇਖੋ ਬਈ।
ਹੈਂ, ਕਹਿ ਛੋਟੀ ਵੀ ਰੱਖੀ ਵੀ ਹੈ।
ਹੂੰ।
ਚੱਕੀਆਂ ਨੇ ਦੱਸਿਆ ਸਾਰਾ ਕੁਛ।
ਆਹ ਹੱਥ ਨਾਲ ਬਈ, ਆਹ ਹੱਥ ਨਾਲ ਪਈ ਹੈ।
ਹੈਲੋ।
ਅੱਛਾ ਜੀ।
ਹਾਂ, ਮੈਂ ਗੱਲ ਕਰਦਾ।
ਬਸ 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 ਬਸ।
ਬਸ ਉਹ ਬਸ।
ਦੇਖ ਭਾਈ,
ਆ ਦੇਖ ਬਾਈ ਜਾਨਵਰ।
ਦੇਖ ਤਾਂ ਸਹੀ ਬਾਈ, ਡਰ ਲੱਗਦਾ।
ਹੈ ਸ਼ੇਰ ਰੱਖੇ ਹੋਏ ਗੁਰਦੁਆਰੇ।
ਕੁੱਤੇ ਦੀ ਅੱਖਾਂ ਇਹ ਤੇ ਮਾਸੜ ਅੱਖਾਂ ਵੀ ਦੋ ਦੋ ਰੰਗੀਆਂ ਐ।
ਮੈਂ ਕਹਿੰਦਾ ਵੀ ਇਹ ਤੇ ਹੁਣ ਡਰ ਲੱਗਦਾ ਨਹੀਂ। ਲੈ ਦੇਖ ਤਾਂ, ਕੋਈ ਸੇਵਾ ਨਹੀਂ ਔਰ ਰੋਟੀਆਂ ਪਈਆਂ ਇਹਨਾਂ ਦੀਆਂ, ਮਰਜ਼ੀ ਕੇ ਖਾਣੀਆਂ ਇਹਨਾਂ ਦਾ, ਐਵੇਂ ਜਿਹੜਾ ਇਹਨਾਂ
ਹਾਂ। ਇਹ ਪਤਾ ਕਿਹੜਾ ਹੈ? ਇਹ ਪਤਾ ਕਿਹੜਾ ਹੈ? ਹੈ ਦਲਵੀਰ,
ਹਾਂ।
ਦੀ।
ਇਹ ਪਾਕਿਸਤਾਨੀ ਬੁੱਲੀ ਹੈ।
ਇਹ ਨਹੀਂ ਪਤਾ ਹੁਣ ਕਿਹੜਾ।
ਅੱਛਾ।
ਪਾਕਿਸਤਾਨੀ ਬੁੱਲੀ ਹੈ ਇਹ।
ਹਾਂ,
ਅੱਛਾ।
ਹਾਂ, ਉਹਦਾ ਹਾਈਟ ਇੰਨੀ ਹੈ।
ਆਪੇ ਘੁੰਮ ਘੁਮਾ ਕੇ ਆ ਗਏ ਨੇ ਜਿੱਥੇ ਜਿੱਥੇ ਕਹਿੰਦੇ ਕੜੱਪਾਂ ਆ ਗਏ ਨਾ ਸਾਡੀ ਮੋਹਰ ਦੀ ਅੱਜ ਵੀ ਇੱਕਣੇ ਆ, ਬਸ ਆ ਬੈਠਾ ਬੈਠੇ ਆ।
ਹੂੰ।
ਬਾਈ, ਕੁੱਤੇ ਉਰੇ ਨਾ ਐਨ ਪਤਲੇ ਪਤਲੇ ਆਉਂਦੇ ਆ, ਪਰ ਮੋਗਰੀਆਂ ਵਰਗੇ ਹੋ ਜਾਂਦੇ ਆ ਮਹੀਨੇ ਬਾਅਦ ਇਹ।
ਹੂੰ।
ਮੋਗਰੀ ਵਰਗੇ ਤਾਂ ਹੋਣਾ ਹੀ ਆ ਖੁਰਾਕ।
ਖੁਰਾਕ ਪਾ
ਉਰੇ ਇਹਨਾਂ ਨੇ ਅੱਜ ਜਿਹੜਾ ਪ੍ਰਸ਼ਾਦਾ ਬਣ ਗਿਆ, ਇਹ ਸਵੇਰੇ ਉਹਨੇ ਸਾਰਾ ਹੀ ਬਰੀਕ ਕਰਨਾ, ਇੱਕ ਟੋਕਰਾ ਹੋ ਜਾਂਦਾ।
ਹੂੰ। ਹੂੰ। ਹੂੰ।
ਉਹ ਐ ਲੰਗਰ ਹਾਲ ਦੇ ਉੱਪਰ ਇਹ ਕੋਠੇ ਪਰ ਸਾਰਾ ਗੇਰ ਕਰੋ।
ਹੂੰ।
ਹੁਣ ਤੈਨੂੰ ਮੈਂ ਦਿਖਾ ਵੀ ਲਿਆਉਂਗਾ, ਐ ਪਿਆ ਜਾਨਵਰਾਂ ਵਾਸਤੇ, ਜਿਹੜਾ ਮਰਜ਼ੀ ਜਾਨਵਰ ਆਏ ਉਹ ਖਾਈ ਜਾਣਾ।
ਜਾਨਵਰਾਂ ਨੂੰ। ਕੁਝ ਮੈਂ ਸਾਨੂੰ ਪਾਲਦੇ ਆ।
ਜਿਹੜੇ ਕੁੱਤਿਆਂ ਦਾ ਸਮਾਨ ਹੈ ਇਹਨਾਂ ਦਾ, ਆਹ ਇਹਨਾਂ ਦੀ ਜਗ੍ਹਾ ਤੇ ਗੇਰਿਆ ਵਾ, ਆਪਣੀ ਮਰਜ਼ੀ ਦਾ ਖਾਣਾ ਇਹਨਾਂ ਨੇ। ਤਿੰਨ ਚਾਰ ਜਗ੍ਹਾ ਨਾ ਟਿਕਾਣਾ, ਹਿਸਾਬ ਗੱਲ ਪਾਉਣਾ ਜਾਣੀ ਇਹਨਾਂ ਨੂੰ।
ਹੂੰ।
ਬਾਕੀ ਜਿਹੜਾ ਹੈਗਾ ਜਿਹੜੀਆਂ ਗਾਇਆਂ ਅਵਾਰਾ ਉਹਨਾਂ ਨੂੰ।
ਹੂੰ।
ਬਹੁਤ ਵਧੀਆ ਸਿਸਟਮ ਹੈ। ਆ ਜਾਣੀ ਹੁਣ ਇਹਨਾਂ ਨੇ ਰੱਖਿਆ ਵਾ ਇੱਕ। ਇਹਦੇ ਬਾਅਦ ਨਾ ਇਹਨਾਂ ਕੋਲ ਫਿਰ ਉਹ ਲਿਆਂਦੀ ਇਹਨਾਂ ਨੇ ਟਰੈਕਟਰ ਵਾਲੀ। ਟਰੈਕਟਰ ਵਾਲੀ ਚੱਕੀ ਨੇ ਬਹੁਤ ਕੰਮ ਦਿੱਤਾ ਉਹਨੂੰ, ਫਿਰ ਜਿੱਥੇ ਮਰਜ਼ੀ ਖੜਾ ਲਓ, ਜਦੇ ਆਟਾ ਵੀ। ਡੰਗਰਾਂ ਦਾ ਦੈੜ ਦਾ ਜ਼ਿਆਦਾ ਚੱਕਰ ਹੋਵੇ। ਇਹ ਨਹੀਂ ਹੈਗਾ ਵੀ ਡੰਗਰ ਰੱਖੇ ਹੋਏ ਖੁਰਾਕ ਨਹੀਂ, ਖੁਰਾਕ ਬਹੁਤ ਵਧੀਆ। ਹੁਣ ਜਿੱਕਣ ਆਪਣੇ ਪਿੰਡ ਸ਼ੈਲਰ ਲੱਗ ਗਿਆ, ਉਹਨਾਂ ਨੇ ਸੇਵਾ ਫੜੀ ਵੀ ਹੈ ਸੁੱਚੇ ਨੇ ਵੀ ਜਿਹੜਾ ਲੰਗਰ ਦਾ ਆਟਾ ਅਸੀਂ ਪੀਹਦੇ ਦੇਣਾ।
ਅੱਛਾ।
ਆਟਾ ਉਹ ਪੀਂਹਦੇ ਹੁਣ ਉਰੇ। ਅੱਗੇ ਧਿਆਨ ਲੱਗ ਗਿਆ ਤਾਂ ਪੀਹਣ। ਹੁਣ ਉਹਨਾਂ ਨੇ ਸੇਵਾ ਫੜੀ ਵੀ, ਇੱਕ ਨੇ ਦੈੜ ਦੀ ਕਿਸੇ ਹੋਰ ਨੇ ਫੜ ਲਈ, ਉਹ ਚੱਕੀ ਵੀ ਖੜੀ ਹੈ।
ਅੱਛਾ।
ਹਾਂ, ਘਲਾੜੀ ਵੀ ਔਰ ਇਹਨਾਂ ਦੇ ਟਰੈਕਟਰ ਵਾਲੀ।
ਕਿਸੇ ਚੀਜ਼ ਦਾ ਘਾਟਾ ਨਹੀਂ।
ਘਾਟਾ ਨਹੀਂ ਹੈ, ਬਸ ਚਲਾਉਣੇ ਵਾਲੇ ਵਧੀਆ ਚਾਹੀਦੇ।
ਵਧੀਆ ਵਧੀਆ ਬਾਈ, ਸਾਰਾ ਕੁਝ ਸਿਸਟਮ ਆਹੀ ਕੰਮ ਚੱਲਦਾ ਹੈ
ਵਧੀਆ ਉਰੇ ਬਾਈ। ਆ ਦੇਖ ਲਓ ਸਾਡੀ ਕਿੰਨੀ ਕੁ ਉਮਰ ਹੋਈ ਆ, ਕੱਚਾ ਹੁੰਦਾ ਤਾ ਸਾਰਾ।
ਇੱਥੇ ਰਾਤ ਉਹਨਾਂ ਦਾ ਇੱਥੇ ਗਾਇਆਂ ਹੁੰਦੀਆਂ ਨੇ ਖੜੀਆਂ। ਉਰੇ ਗਾਇਆਂ ਦਾ ਸਾਰੇ ਹੀ।
ਹਾਂ, ਉਰੇ ਹੁੰਦਾ, ਇੰਨਾ ਕੁ ਰਾਹ ਹੁੰਦਾ ਤਾ ਬਸ।
ਇੱਥੇ ਗਾਇਆਂ ਦੇ ਯਾਰ, ਉਹਨਾਂ ਦੇ ਜਿਹੜੇ ਗੋਹੇ ਗੋਹੇ ਜਿਹੇ ਉਹਨਾਂ ਦੇ ਵਿੱਚੋਂ ਲੱਗ ਕੇ ਜਾਇਆ ਕਰਦੇ ਸੀ। ਉਹ ਗੁਰਦੁਆਰਾ ਸਾਹਿਬ ਤੇ ਛੋਟਾ ਹੁੰਦਾ ਸੀ, ਛੰਨ, ਪਹਿਲਾਂ ਛੰਨ ਬਣਾਈ ਉਰੇ। ਬਾਬੇ ਮਸਤ ਆਏ ਉਰੇ।
ਬਾਈ ਇਹ ਗੋਲ ਛੰਨ ਗੋਲ ਤੀ ਹੈ ਨਾ?
ਗੋਲ ਛੰਨ।
ਤਾਂ ਹੀ ਗੁਰਦੁਆਰਾ ਵੀ ਆਏ ਹੋਏ ਇਹ।
ਜੰਗਲ ਤਾਂ ਸਾਰੇ ਹੀ।
ਹਾਂ, ਜੰਗਲ ਤਾਂ ਇਹ।
ਪਿੰਡ ਤੱਕ ਜੰਗਲ ਤਾਂ ਉਹ।
ਲੱਭਦੇ ਲੱਭਦੇ ਸ਼ਾਮ ਨੂੰ ਇਹਨਾਂ ਨੂੰ ਜਗ੍ਹਾ ਲੱਭੀ ਆ। ਹਾਂ। ਝੂੰਡ ਦਾ ਝੂੰਡ ਬੰਨਣਾ ਗੋਲ ਕਰਤਾ।
ਗੋਲ।
ਕਹਿੰਦਾ ਇਹ ਆਹ ਹੈ, ਬਾਬੇ ਕਹਿੰਦੇ ਵੀ ਆਹ ਹੈ ਸਾਡੀ ਜਗ੍ਹਾ ਸਾਡੀ। ਫਿਰ ਜਦ ਤੇ ਉਹ ਗੁਰਦੁਆਰਾ ਸਾਹਿਬ
ਇਹ ਸਾਰੇ ਵੀ ਤਾਂ ਹੀ ਗੋਲ ਬਣਾਇਆ ਹੋਇਆ ਹੈ।
ਹੁਣ ਇੱਥੇ ਕਿੰਨੇ ਹੜ੍ਹ ਵਾਲੇ ਕਿਸ਼ਤੀਆਂ ਆਉਂਦੀਆਂ ਰਹੀਆਂ। ਕਿਸ਼ਤੀਆਂ ਸਮਾਨ ਨਿਕਲਿਆ, ਆਹ ਗੁਰਦੁਆਰਾ ਕਿੰਨਾ ਕੁ ਉੱਚਾ, ਸਾਰੇ ਪਿੰਡਾਂ ਦੇ ਬਰਾਬਰ।
ਕਹਿੰਦੇ ਨਾ ਇਹ ਗੁਰਦੁਆਰਾ ਨਦੀ ਦੇ ਬੰਨ੍ਹ ਦੇ ਅੰਦਰ ਤਾ। ਫਿਰ ਇਹਨਾਂ ਨੇ ਬਾਅਦ ਚ ਨਾ ਉਹ ਪਰਲੀ ਸਾਈਡ ਹਟਾ ਦਿੱਤਾ ਬੰਨ੍ਹ।
ਅੱਛਾ। ਨਾਲੇ ਆ ਗਿਆ ਬਾਈ ਬੰਨ੍ਹ।
ਪਹਿਲਾਂ ਇੱਥੇ ਕਿਤੇ ਬੰਨ੍ਹ ਤਾ ਇਹ।
ਪੂਰਾ ਤਕੜਾ ਡੇਰਾ ਬਾਈ ਇਹ।
ਤੂੜੀ ਤਾਂ ਨਹੀਂ ਹੈਗੀ, ਤੂੜੀ ਬਹੁਤ ਨੇ, ਉਧਰ ਹੀ ਭਰਿਆ ਵਾ, ਐਸਾ ਤੂੜੀ।
ਉਹ ਖੜਾ 18 ਫੁੱਟਾ।
ਤਾਰਾ ਸਿੰਘ ਬਿਲਗੇ ਦਾ ਬਣਾਇਆ।
ਤਾਰਾ ਸਿੰਘ ਬਿਲਗੇ ਦਾ।
ਉਰੇ ਕਾਹਦੀ ਘਾਟ ਹੈ?
ਘਾਟ ਕੋਈ ਨਹੀਂ ਹੈ ਉਰੇ ਬਸ। ਗੁਰਦੁਆਰੇ ਚ ਨਾਲੇ ਘਾਟ ਕਾਹਦੀ ਹੁੰਦੀ ਆ।
ਬਸ ਅਸੀਂ ਤਾਂ ਬਾਈ ਹੁਣ ਮੈਂ ਕਹਿੰਦਾ 5 ਦਿਨ ਲਗਾਤਾਰ ਉਰੇ ਰਹੇ, ਇਕੱਲੇ ਗਏ ਆ। ਅੱਜ ਫੇਰ ਸਵੇਰੋਂ ਵੀ ਆ ਲਿਆ ਮੈਂ।
ਅੱਛਾ।
ਸਵੇਰੋਂ ਵੀ ਨਾਲੇ ਖੇਤਾਂ ਕੰਨੀ ਗੇੜਾ ਮਾਰ ਕੇ, ਨਾਲੇ ਇੱਥੇ ਮੱਥਾ ਟੇਕ ਕੇ, ਨਾਲੇ ਸਾਈਕਲ। ਇੱਕ ਬਾਈ ਨੇ ਕਮੈਂਟ ਕਰਿਆ।
ਉਹ ਲੈ ਕਮੈਂਟ।
ਵੀ ਗੋਡਿਆਂ ਕਰਕੇ ਨਾ ਸਾਈਕਲ ਚਲਾਇਆ ਕਰ। ਮੈਂ ਪਹਿਲਾਂ ਹੀ ਸ਼ੁਰੂ ਕਰਤਾ।
ਮਾਰ ਜਾ ਚੱਲੀਏ ਮਾੜਾ ਜਿਹਾ ਘਰ ਨੂੰ ਯਾਰ, ਕੰਮ ਆ।
ਚੱਲ, ਚੱਲ। ਚੱਲ, ਚੱਕ ਲੈ।
ਠੀਕ ਆ।
ਚਲੋ। ਸਾਨੂੰ ਕਹੀ ਜਾਂਦਾ ਗਾ, ਤੁਹਾਡੇ ਵਾਲੀ ਪੱਕ ਗਈ, ਤੇਰੇ ਵਾਲੀ ਵੀ ਪੱਕੀ ਵੀ ਹੋਵੇ।
ਨਹੀਂ, ਹਾਲੇ ਉੱਕਣੇ ਆ।
ਹਾਂ, ਫੇਰ ਅਗਾਂਹ ਕਹਿੰਦਾ ਹੁਣ ਲਈ ਉੱਕਣੇ ਆ। ਆਹ ਚੀਜ਼ ਆ ਨਾ ਜਿਹੜੀ, ਆਹ ਹਰੀ ਆ ਇਹਨਾਂ ਦੀ ਗਰਦਨ ਦੀ।
ਪਿੱਛੇ ਜੇ।
ਕੋਈ ਨਹੀਂ, ਪੱਕਣ ਦੇ ਯਾਰ।
ਹਾਂ, ਹਾਂ, ਬਹੁਤ ਟਾਈਮ ਪਿਆ ਹਲੇ।
ਆਪਣੇ ਆਪ ਜੀਰੀ ਨੇ ਜਿਹੜੀ ਨਾ ਪੱਕ ਕੇ ਜਾਣਾ ਨਾ, ਝਾੜ ਤੁਹਾਨੂੰ ਸਹੀ ਦੇਣਾ ਉਹਨੇ। ਜੇ ਅਸੀਂ ਇਹਨੂੰ ਵਢਾ ਕੇ ਲੈ ਗਏ ਤੇ ਪਟਾਸ ਬਣ ਜਾਣੀ।
ਪਟਾਸ ਬਣਨੀ ਬਣਨੀ ਫਿਰ ਤਾਂ।
ਹਾਂ, ਦੂਏ ਦਾਣਾ ਆਏ ਨਾ ਕੁਛ ਵੀ ਤਾਂ ਹੌਲਾ ਪੈਣਾ, ਹੌਲਾ ਨਹੀਂ ਪੈਣਾ, ਜਿਹੜਾ ਵਜਨ ਹੈਗਾ, ਵਜਨ ਹੈ ਉਹਦਾ ਹੈਗਾ ਹੀ ਹੈਗਾ।
ਜੀਰੀ ਤੇਰੀ ਠੀਕ ਆ, ਹਵਾ ਪੈਂਦੀ ਆ ਪੂਰੀ।
ਮੈਂ ਤੈਨੂੰ ਇੱਕ ਬਿੰਦਰ ਹੋਰ ਦੱਸਦਾ, ਹੁਣ ਤੂੰ ਆਪ ਇਹ ਹਿਸਾਬ ਲਾ ਲਾ, ਆਪਾਂ ਦੋ ਪਿੱਛੇ ਗਏ ਤੇ ਮੰਡੀ 'ਚ।
ਹਾਂ।
ਕਿਹੜੇ ਹਿਸਾਬ ਨਾਲ ਸੁਕਾਈ ਉਹਨਾਂ ਨੇ?
ਹਾਂ, ਸਾਰਾ ਦਿਨ।
ਦੇਖ ਨਹੀਂ ਦੀ ਹੁੰਦੀ ਹੈਗੀ।
ਨਹੀਂ ਦੇਖ ਹੁੰਦੀ।
ਇੰਨੀ ਖੇਤ ਵਿੱਚ ਨਹੀਂ ਸੁੱਕਣੀ ਹੈਗੀ ਜਿੰਨੀ ਉੱਥੇ ਸੁਕਾਉਂਦੇ ਉਹ।
ਉੱਥੇ ਸੁਕਾਉਂਦੇ ਆ ਉਹ।
ਸਮਝਿਆ?
10 ਵਜੇ ਤਾਂ ਪੈਰ ਮਾਰਦੇ ਆ ਉਹ ਦਿਹਾੜੀ।
20 ਬੰਦੇ ਤੇ ਸਾਡੀ ਜੀਰੀ ਪਰ ਲੱਗੇ ਰਹੇ, ਦੇਖ ਲੈ।
ਸਾਨੂੰ ਪਤਾ, ਸਾਤੇ ਦੇਖ ਨਹੀਂ ਹੁੰਦੇ, ਬਥੇਰੇ ਅਸੀਂ ਗਾਲਾਂ ਕੱਢੇ ਵੀ ਬੱਸ ਕਰੋ ਹੁਣ, ਬੱਸ ਕਰੋ, ਹੁਣ ਤਾਂ ਹੋਰ ਬਥੇਰੀ ਹੋਲੀ।
ਵਜਨ ਤੋਂ ਟੁੱਟ ਜਾਂਦਾ।
ਯਾਰ ਟੁੱਟਣੀ ਆ, ਵਜਨ ਤੋੜਿਆ ਉਹਨੇ।
ਉਹਦੇ ਨਾਲ ਤੇ ਖੇਤ 'ਚ ਪਕਾਉਣੀ ਚੰਗੀ ਹੈ।
ਠੀਕ ਹੈ।
ਮੌਸਮ ਸਾਥ ਦੇ ਰੱਖੇ।
ਹਾਂ।
ਵੀ ਖੇਤ ਵਿੱਚ ਪੱਕਣੀ ਠੀਕ ਹੈ ਇਹ। ਠੀਕ ਨਹੀਂ? ਹੁਣ ਆ ਵਧੀਆ, ਇੰਨੀ ਪੱਕੀ ਨਹੀਂ ਹੈਗੀ, ਆਪਾਂ ਕਹੀ ਜਾਂਦੇ ਤੇਰੇ ਬਿੰਦਰ, ਤੇਰੇ ਹਲਦੀ ਸ਼ਿਕਾਇਤ ਆ ਬਾਈ। ਦੇਖ, ਆਹ ਕਿਤੇ ਨਹੀਂ, ਮੈਨੂੰ ਇੱਥੇ ਦੇ ਨਾ ਉਹ ਦਾਣੇ ਮੈਨੂੰ ਕਈ ਚਮਕੇ, ਉਹ ਦੇਖ ਵਿੱਚ ਦੇ।
ਹੈਗੀ ਆ।
ਇਹ ਮੇਰੇ ਵਾਲੇ ਚ ਨਹੀਂ ਹੈਗੀ ਹੈਗੀ। ਵੀ ਜੀ, ਆ ਦੇ।
ਜੀ ਦਾ ਮਸੜ।
ਹੈਂ?
ਆਹ ਹਲਦੀ ਰੋਗ।
ਹਾਂ, ਹਾਂ।
ਹਲਦੀ ਰੋਗ ਆ ਦੇ ਬਾਈ, ਦੇ ਖਾਸਾ ਹਲਦੀ ਰੋਗ।
ਇਹ ਪਹਿਲਾਂ ਹੀ ਪੈਲੀ ਜਿਹੜੀ ਹੈਗੀ ਸੀ।
ਅਸੀਂ ਆ ਦੇਖ, ਅਸੀਂ ਭਿਉ ਰਹੇ ਨੇ।
ਆਹ ਦੇ ਇੱਧਰ ਗੁੱਛਾ ਜੀ।
ਪਹਿਲਾਂ ਪੈਲੀ ਇਹ।
ਜੀਰੀ ਬਿੰਦਰ ਤੇਰੀ ਪਿੰਡ ਵਾਲੀ ਨਾਲੋਂ ਇੱਕ ਨੰਬਰ ਹੈ।
ਯਾਰ, ਬੀਜ ਦਾ ਫਰਕ ਹੈ।
ਹੈਂ? ਬੀਜ ਦਾ ਫਰਕ।
ਤੈਨੂੰ ਮੈਂ ਦੱਸਦਾ, ਅੱਜ ਮੈਂ ਨਾ ਰਿਸ਼ਤੇਦਾਰੀ ਜਾ ਕੇ ਆਇਆ। ਜਦ ਮੈਂ ਟੱਪਿਆ ਤੇਰਾ ਗਪਾਲੋਂ।
ਹਾਂ।
ਗਪਾਲੋਂ ਤੇ ਮੈਂ ਨਾ ਨਸਲਪੁਰ ਨੂੰ ਹੋਇਆ ਸਿੱਧਾ। ਹਾਂ। ਬਿੰਦਰ ਵਾਲੀ ਲਾਈ 110 ਕਿਸੇ ਨੇ। ਅੱਛਾ। ਇਹਨਾਂ ਮੰਗਣੇ ਲੱਗੀ ਵੀ ਹੈ।
ਠੀਕ ਹੈ।
ਉਹ ਵੀ ਉਹੀ ਕੁਛ ਹੈ। ਮਹਲਾ ਜਮਾਂ ਹੀ ਉੱਕਣ ਦਿਖੀ ਆ ਵੀ ਇਹ ਘੱਟ ਹੈ। ਹੁਣ ਆ ਤੇਰੀ ਦੇਖ, ਪੈਰਾਂ ਦੇ ਦੇਖ, ਦਿਖਦੀ ਹੈ?
ਹਾਂ, ਹਾਂ।
ਉੱਥੇ ਵੀ ਦੇਖ ਲਈ ਜੇ ਇੱਕਣਾ ਧਰਤੀ ਦਿਖਦੀ ਹੈਂ?
ਪਾਣੀ ਹੋਵੇ। ਕਿਵੇਂ ਕਰਾਂ ਹੁਣ?
ਪਾਣੀ ਦੇਖ ਭਾਈ, ਇਹ ਧਰਤੀ ਦਾ ਤੁਹਾਨੂੰ ਭੇਤ ਉਰੇ।
ਲਾਓ, ਲਾਓ।
ਉਰੇ ਤੁਹਾਨੂੰ ਪਤਾ ਵੀ ਤੇੜਾ ਪੈਂਦਾ, ਪਰ ਤੇਰੇ ਧਰਤੀ ਨੂੰ ਤੂੰ ਤਾਂ ਪਾਣੀ ਲਾ ਦੇ ਆਪਣਾ।
ਖੁਸ਼ਕ ਤਾਂ ਹੋਇਆ ਪਿਆ।
ਹਾਂ, ਠੀਕ ਹੈ ਨਾ, ਪਾਣੀ ਤੂੰ ਆਪਣਾ ਲਾ ਦੇ।
ਇਹ ਤੇੜ ਪੱਟੀ ਵੀ ਆ, ਬਹੁਤਾ ਓਵਰ।
ਹਾਂ ਨਾ, ਪਾਣੀ ਦੂਏ ਦਿਨ ਦਿਖਣਾ ਵੀ ਨਹੀਂ ਹੈਗਾ।
ਦਿਖਣਾ ਨਹੀਂ ਹੈਗਾ ਤੁਹਾਨੂੰ ਉਰੇ ਧਰਤੀ ਪਤਾ, ਪਿੰਡ ਦਾ ਤੁਹਾਨੂੰ ਪਤਾ, ਅਸੀਂ ਤਾਂ ਨਹੀਂ ਹੈਗਾ ਲਾਉਣਾ।
ਪਾਣੀ ਚਾਹੀਦਾ ਨਹੀਂ।
ਸਾਡੇ ਤਾਂ ਜੇ ਸੁੱਕ ਗਈ, ਅਸੀਂ ਤਾਂ ਰੌਣੀ ਕਰਕੇ ਬੀਜ ਦੂੰਗੇ, ਕੋਈ ਚੱਕਰ ਨਹੀਂ। ਮੈਂ ਤਾਂ ਰੌਣੀ ਨੂੰ ਆਪਣਾ ਖਿਚਲੇ ਕਰ ਲਈਦੇ, ਕਿਆਰੇ ਛੋਟੇ ਪਾ ਦੇ।
ਬਸ ਧੜਕੂ ਜੀ ਰਹਿਣੇ ਨੂੰ।
ਦੂਏ ਤੀਏ ਦਿਨ ਬੱਤ ਆ ਜਾਂਦੇ ਆ, ਕੋਈ ਬਹੁਤਾ ਨਹੀਂ ਹੈਗਾ। ਬੂਟੇ ਵਾਲੇ ਤਾਂ ਮੈਂ ਬੀਜਣੀ ਰੌਣੀ ਕਰਕੇ ਆ।
ਉਹ ਤਾਂ ਰੌਣੀ ਕਰਕੇ ਬੀਜੇ ਆ।
ਰੌਣੀ ਕਰਨੀ ਪੈ ਜਾਣ ਨਾ, ਕੱਪੜੇ ਰੌਣੀ ਕਰੇ, ਵਾਹ ਕੇ ਨਾ ਕਰੇ।
ਨਹੀਂ, ਨਹੀਂ, ਠੀਕ ਹੈ।
ਫੇਰ ਛੇਤੀ ਬੱਤ ਆਉਂਦਾ ਉਹ।
ਹੁਣ ਮੈਂ ਚਰੀ ਦੀ ਗੱਲ ਕਰੀ ਵੀ ਆ, ਉਹ ਕੱਲ੍ਹ ਆ ਪਰਸੋਂ ਨੂੰ ਕਹਿੰਦਾ, ਉਹ ਕਹਿੰਦਾ ਲਾ ਦੂੰਗਾ ਬਾਰੀ। ਬਸ 2 ਦਿਨ ਚ ਉਹਨਾਂ ਗੇਰ ਦੇਣੀ ਆ, ਇੰਨੀ ਬਹੁਤੀ ਹੈ ਹੀ ਨਹੀਂ।
ਹਾਂ, ਹਾਂ, ਹਾਂ।
ਉਹਦੇ ਬਾਅਦ ਵਾਹ ਕੇ ਮੈਂ ਛੱਡ ਰੱਖਣੇ ਖੁੱਲੇ। ਪਾਣੀ 'ਚ ਇੱਕ ਲੱਗ ਜਾਣਾ, ਦੋ ਲਾ ਦੇਣਾ। ਮੈਂ ਤਸੱਲੀ ਕੇ ਬੀਜਣੀ, ਬੀਜਣੀ ਵੀ ਲੇਟ ਹੈ। ਬੂਟਿਆਂ ਦੇ ਪੱਤੇ ਝੜੇ ਦੇ।
ਝੜੇ ਦੇ।
ਹਾਂ।
ਹੁਣ ਬੂਟਿਆਂ ਕਰਕੇ ਲੇਟ ਰੱਖਣੀ, ਨਹੀਂ ਤਾਂ ਆਪਾਂ ਬੀਜ ਦਿੰਦੇ ਆ ਨਵੰਬਰ ਦੇ 5-4 ਨਵੰਬਰ ਨੂੰ ਬੀਜ ਦਿੰਦੇ ਆ।
ਇੱਕ ਦੇਖ ਲੈ, ਜਿੱਥੇ ਮਾੜਾ ਖੇਤ ਕੋਲ ਆ ਜਾ, ਹਾਂ। ਆਪ ਖਾਣ ਨੂੰ ਜੀ ਕਰੀ ਜਾਂਦਾ।
ਉਹ ਤਾਂ ਹੈ।
ਤੁਸੀਂ ਖਾਂਦੇ, ਮੈਂ ਹਲੇ ਆਦਤ ਪਾਈ ਨਹੀਂ ਹੈਗੀ। ਜੇ ਆਦਤ ਪੈ ਗਈ ਨਾ, ਮੈਨੂੰ ਜੱਕ ਚ ਲੱਗੀ ਜਾਂਦੀ, ਜਿਹੜਾ ਆਹ ਨਾ ਅੰਦਰ ਚਲੀ ਜਾਂਦਾ। ਇੱਧਰ ਤੇਰੀ ਬਾਕੀ ਛੌਰੇ ਕਰਕੇ ਆ ਬਿਮਾਰੀ, ਇੱਧਰ ਘੱਟ ਹੈਗੀ ਹੈ ਵਿੱਚ ਯਾਰ। ਆ ਵੀ ਜਿਹੜੀ ਬੱਲ
ਦੇਖ ਲਈ ਤੀ ਕਿਤੇ ਕਿਤੇ ਪਹਿਲਾਂ ਹੀ ਪਹਿਲੀ ਹੋਈ।
ਉਹ ਠੇਕੇ ਵਾਲੀ ਜ਼ਮੀਨ ਉਹਨਾਂ ਬੂਟੇ ਮਾਰਦੇ ਆ।
ਦੇਖ, ਇੱਕ ਹੋਰ ਹੈ, ਬੀਜ ਦੀ ਸਿਫਤ ਹੈ, ਜਿੰਨੀ ਕਰਦੇ ਉਨੀ ਥੋੜੀ ਹੈ ਇਹਦੀ। ਸਫਾਈ ਦੇਖ ਤੂੰ ਬੀਜ ਦੀ ਨਾ।
ਚਮਕਦਾ ਦੇਖ।
ਸਫਾਈ ਬਹੁਤ ਹੈ ਬੀਜ ਦੀ। ਬਾਕੀ ਹੁਣ ਮੰਡੀ ਦੱਸੂਗੀ ਬਾਈ ਕਿਆ ਕੁਛ ਹੈ। ਇਹੋ ਜਿਹਾ ਬੇਸ਼ੱਕ ਘੰਟਾ 2 ਘੰਟੇ ਘੱਟ ਨਿਕਲ ਜਾਵੇ, ਜਾ ਕੇ ਚੀਜ਼ ਜਿਹੜੀ ਵਿਕ ਜਾਵੇ ਨਾ।
ਵਿਕ ਜਾਵੇ ਆ, ਉਹਦੇ
ਹੁਣ ਅਸੀਂ ਦੇਖਿਆ ਜਿਹੜੀ ਟਰਾਲੀ ਬਦੇ ਵਿਕਦੀ ਰਹੀ ਹੈ, ਝਾੜ ਦਿੰਦੀ ਰਹੀ ਹੈ। ਸਾਡਾ ਤਾਂ ਨਾਸ ਮਾਰਤਾ ਉਹਨਾਂ ਨੇ। ਫਲਾਈ ਅਲੱਗ, ਖਰਚਾ ਅਲੱਗ ਪੈਂਦਾ ਉੱਥੇ, ਦੋ ਦੋ ਪੱਖੇ। ਸਮਝ?
ਆਹ ਗੰਨਾ ਬਿੰਦਰ ਤੇਰਾ ਹੈ?
ਇਹ ਜੱਗੇ ਦਾ ਗੰਨਾ ਹੈ ਇਹਦਾ। ਉਹ ਜਿਹੜਾ ਉਹ ਖੜਾ, ਜਿਹੜਾ ਖੜਾ ਖੜਾ।
ਅੱਛਾ। ਮੈਂ ਕਿਹਾ ਗੇਟ ਤੇ ਬਿਮਾਰੀ ਪਈ ਲੱਗਦੀ ਇਹਨੂੰ।
ਇਹਨੂੰ ਤਾਂ ਬਿਮਾਰੀ ਪਈ ਵੀ ਜੱਗੇ ਵਾਲੇ ਨੂੰ ਖਾਸੀ।
ਫੇਰ ਲੋਟ ਹੋ ਗਈ ਹੁਣ।
238 ਵੀ।
ਪਤਾ ਨਹੀਂ ਬਈ। ਗੰਨੇ ਬਾਰੇ ਆਪਾਂ ਨੂੰ ਇੰਨਾ ਉਹ ਨਹੀਂ ਹੈਗਾ। ਦੇਖ ਸਹੀ ਵੀ ਇਹਦੇ ਵਾਲੇ ਝੰਡਾ ਪੱਤਾ ਨਿਕਲਿਆ ਹੀ ਨਹੀਂ ਹੈਗਾ ਇੰਨਾ।
ਹੈ, ਨਿਕਲਿਆ ਹੀ ਨਹੀਂ।
ਆਪਣੇ ਉੱਥੇ ਹੈਗਾ ਤਾਂ ਹਨਾ।
ਉਹ ਦੇਖ ਲੈ ਕਿੰਨਾ ਕਿੰਨਾ।
ਅੱਛਾ, ਪਹਿਲਾਂ ਮੇਰੀ ਬੱਲ ਬਹੁਤ ਉੱਪਰ ਦਿਖਦੀ ਸੀ।
ਹਾਂ। ਝੰਡਾ ਹੁਣ ਤਾਂ ਮੁੜ ਗਈ।
ਹੈ ਮਾਸੜ?
ਹੁਣ ਤਾਂ ਬੱਲ ਦਾ ਕਿਆ, ਆਹ ਟਾਹਣੀ ਮੋੜੀ ਵੀ ਇਹਨਾਂ ਗੱਲ।
ਹਾਂ, ਹਾਂ।
ਕਿਤੇ ਪਹਿਲਾਂ ਬੱਲ ਕੱਢਦੀ।
ਪਤਾ ਲੱਗ ਜਾਂਦਾ ਜੀਰੀ ਦਾ, ਆਹ ਤੰਦਰੁਸਤ ਆ। ਹਰੀ ਆ।
ਹਰੀ ਹੈ।
ਇਹ ਤੇ ਪਤਾ ਲੱਗ ਜਾਂਦਾ।
ਆਹੋ, ਇਹ ਤਾਂ ਪਤਾ ਲੱਗਦਾ ਬਿਮਾਰੀ ਹੈ ਨਹੀਂ ਕੋਈ। ਆਹ ਦੱਸਦੀ ਹੈ ਬਿਮਾਰੀ, ਹੈ ਨਾ?
ਆਹ ਦੱਸਦੀ ਆ।
ਜਿੱਕਣਾ ਹੁਣ ਆਹ ਚੀਜ਼ ਹੈ। ਦਲਵੀਰ ਦੀ ਤੱਗੀ ਬਣੀ ਵੀ ਹੈ। ਜਿੱਕਣਾ ਇਹਦੇ ਇੱਕ ਬੂਟਾ ਇਹ ਵੀ ਦਲਵੀਰ ਦੇ ਤੱਗੀ ਬਣੀ ਵੀ।
ਥੱਲੇ ਕੁਛ ਹੈ ਨਹੀਂ, ਥੱਲੇ ਸਾਫ਼ ਪਈ ਹੈ।
ਆਹ ਦੇਖ ਬਿੰਦਰ, ਆਹ ਦੇਖ ਕਾਲਸੀ।
ਹਾਂ, ਹਾਂ।
ਆਹ ਕਾਲਸਾ ਕਹਿ ਹੁੰਦਾ ਇਹਨੂੰ। ਆਹ ਤਾਂ ਹੁਣ ਇੱਕ ਬੂਟਾ ਹੈ, ਇਹਨੇ ਵਧਣਾ ਨਹੀਂ ਹੈਗਾ। ਆਹ ਤਾਂ ਇੱਕ ਬਾਈ ਦੀ ਮੈਨੂੰ ਅੱਜ ਕਮੈਂਟ ਵੀ ਆਇਆ ਵਾ। ਉਹ ਕਹਿੰਦਾ ਸੱਚ WhatsApp ਪਰ ਉਹਨੇ ਲਿਖ ਕੇ ਭੇਜਿਆ, ਕਹਿੰਦਾ ਮਾਸਟਰ ਜੀ ਸਪਰੇਅ ਕਰ ਦਿਓ, ਕਹਿੰਦੇ ਤਾਂ ਜੇ ਅੱਜ ਮਿੰਜੇ ਜਿੰਨੀ ਹੈ, ਕੱਲ੍ਹ ਨੂੰ ਦੋ ਤਿੰਨ ਮਿੰਜੇ ਜਿੰਨੀ ਹੋ ਜਾਣੀ ਹੈ। ਵੈਸੇ ਦਲਵੀਰ ਤੇ ਵਧੀ ਨਹੀਂ ਹੈਗੀ, ਖੜੀ ਹੈ ਉੱਥੇ।
ਉੱਥੇ ਹੀ ਆ, ਟੱਕ ਜਿਹਾ ਖੜਾ, ਉਹ ਟਾਕੀ ਉੱਥੇ।
ਉਹ ਜਿਹੜੀ ਵੱਧਦੀ ਹੈ ਨਾ ਇੱਕੇ ਲਾਤ, ਉਹ ਤੇਲੇ ਦੀ ਸ਼ਿਕਾਇਤ ਹੁੰਦੀ ਥੱਲੇ, ਜੇ ਜ਼ਿਆਦਾ ਤੇਲਾ। ਸਾਡੇ ਪਏ ਆ ਤੇ ਇੱਕ ਵਾਰ ਪੂਛਾ ਨੂੰ ਬਸ ਗਿਣਵੇਂ ਦਿਨਾਂ 'ਚ ਜਾਂਦਾ ਤਾ।
ਉਹ ਤਾਂ ਬਹੁਤ
1.5 ਵਿੱਘਾ ਉਡਾ ਤਾ ਉਹਨੇ। ਵੀ ਇੰਨਾ ਉਹਦਾ।
ਫੋਕੇ ਬਣਾਉਂਦਾ ਦਾਣਿਆਂ ਨੂੰ। ਜਾਣੇ ਨਹੀਂ ਦੀ ਤੇਲੇ।
ਵੀ ਐਤਕੀਂ ਬਾਈ ਬੀਜ ਸਾਰਿਆਂ ਦੇ ਹਾਈਬ੍ਰਿਡ ਆ, ਬੀਜ ਸਾਰਿਆਂ ਦੇ ਬਹੁਤ ਵਧੀਆ। ਬਾਕੀ ਦੇਖਦੇ ਆ ਮੰਡੀ ਵਿੱਚ, ਪਹਿਲਾਂ ਤਾਂ ਰੌਲਾ ਪਾਉਂਦੇ ਲੈਣੇ ਨਹੀਂ ਹੈਗੇ, ਲੈਣੇ ਤਾਂ ਪੈਣੇ ਹੀ ਆ। ਹੁਣ ਪਿਛਲੇ ਸਾਲ ਬਿਮਾਰੀ ਪੈ ਗਈ ਤੀ ਇੱਕ ਸਾਲ ਪੂਛਾ ਨੂੰ ਵੀ, ਇਹਨੂੰ 21 ਨੂੰ ਵੀ।
ਹਾਂ।
ਜਿਹਦੇ ਹਾਈਬ੍ਰਿਡ ਸਾਰੇ, ਕਿਸੇ ਨੇ ਪੁੱਛਿਆ ਵੀ ਹਾਈਬ੍ਰਿਡ ਹੈ?
ਨਾ, ਨਾ।
ਸਭ ਵਿਕਦੇ ਰਹੇ ਨਾ। ਵੀ ਇੱਕਣਾ ਚਲੋ ਠੀਕ ਆ ਜੀ, ਬਾਕੀ ਦਿਖਾਈ ਜਾਣੇ ਆਪਾਂ ਤੁਹਾਨੂੰ ਕਾਰੋਬਾਰ, ਜਿਵੇਂ ਜਿਵੇਂ ਫਸਲ ਪੱਕਦੀ ਆ ਸਾਰਾ ਆਪਾਂ ਤੁਹਾਨੂੰ ਰੋਜ਼ ਦਿਖਾਈ ਜਾਣਾ। ਵੀ ਦਲਵੀਰ ਅੱਜ ਸਾਡੇ ਗੈਲ ਤੇ ਬਾਹਰ ਨਿਕਲ ਗਿਆ ਤੇ ਕੰਮ ਪੈ ਗਿਆ ਉਹਨੂੰ, ਉਰੀ ਤਾਂ ਸਾਡੇ ਗੈਲ ਆਇਆ ਤਾਂ ਪਹਿਲਾਂ ਫੋਨ ਆ ਗਿਆ। ਵੀ ਠੀਕ ਆ ਬਾਈ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।